ਤੱਕ ਪਾਵਾਂਗੇ ਪੂਰੀ ਆਪਾਂ। ਜਦੋਂ ਪ੍ਰਧਾਨ ਜੀ ਦਾ ਆਪਾਂ ਨੂੰ ਹੁਕਮ ਆ ਗਿਆ ਜਿਹੇ ਜਿਹਾ, ਆਪਾਂ ਉਵੇਂ ਹੀ ਕਾਰਵਾਈ ਕਰਾਂਗੇ ਗਾਹਾਂ।
ਆ ਜਿਹੜੇ ਬੈਰੀਕੇਡ ਆ, ਇਹਦੇ ਨਾਲ ਹੀ ਖਿੱਚ ਕੇ ਲੈ ਕੇ ਜਾਵਾਂਗੇ। ਮੋਦੀ ਤੋਂ ਬੱਸ ਕਰਾ ਕੇ, ਮੋਦੀ ਤੋਂ ਐ ਕਹਾ ਕੇ ਜਾਣਾ ਵੀ ਮੈਂ ਹਾਰ ਗਿਆ, ਤੁਸੀਂ ਜਿੱਤ ਗਏ, ਆਹ ਕਹਾ ਕੇ ਫੇਰ ਜਾਵਾਂਗੇ, ਨਹੀਂ ਜਾਂਦੇ ਨਹੀਂ।
ਸ਼ਰੇਆਮ ਗੋਲੀਆਂ ਵੀ ਚਲਾਈਆਂ ਨੇ, ਪੱਕੀਆਂ ਗੋਲੀਆਂ ਵੀ ਚਲਾਈਆਂ, ਰਾਈਫਲ ਦੀਆਂ ਗੋਲੀਆਂ ਵੀ ਮਿਲੀਆਂ ਨੇ, ਖੋਲ ਮਿਲੇ ਨੇ ਜਿਹੜੇ ਇਹਨਾਂ ਨੇ ਚਲਾਏ ਨੇ। ਵੀ ਬੰਬ ਸਿੱਟੇ ਜਾ ਰਹੇ ਨੇ, ਕਿੰਨੇ ਸਾਡੇ ਕਿਸਾਨ ਫੱਟੜ ਵੀ ਹੋ ਗਏ ਤੇ ਦੋ ਕਿਸਾਨ ਸਾਡੇ ਉਹਨਾਂ ਦੀ ਉਹ ਸ਼ਹੀਦੀ ਵੀ ਪਾ ਚੁੱਕੇ ਨੇ ਦੋ ਕਿਸਾਨ।
ਤੇ ਬਾਕੀ ਜਿਹੜੇ ਆਹ ਬਾਰਡਰ ਦੀ ਗੱਲ ਆ, ਇਹਦਾ ਜਿੱਦੇ ਸਾਡੇ ਯੂਨੀਅਨ ਦੇ ਆਗੂਆਂ ਨੇ ਕਹਿਤਾ ਵੀ ਪੱਟ ਦੋ, ਇਹਦਾ ਪੰਜ ਮਿੰਟਾਂ 'ਚ ਪੱਟ ਦਾਂਗੇ। ਇਹਦਾ ਬਸ ਇੱਕ ਅਸੀਂ ਟਿਕੇ ਬੈਠੇ ਆ।
ਤਸਵੀਰਾਂ khanouriborder ਤੋਂ ਤੁਸੀਂ ਦੇਖ ਰਹੇ ਹੋ, ਜਿੱਥੋਂ ਕਿ ਨੌਜਵਾਨਾਂ ਵੱਲੋਂ ਇਹ ਟਰੈਕਟਰ ਤੇ ਟਰੈਕਟਰ ਲਿਆਂਦਾ ਗਿਆ। ਸੋ ਟਰੈਕਟਰ ਤੇ ਬੈਠੇ ਨੇ ਨੌਜਵਾਨ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਆ ਜੀ।
ਨਰਿੰਦਰ ਸਿੰਘ ਜੀ। ਬਾਈ ਜੀ, ਟਰੈਕਟਰ ਲੈ ਕੇ ਆਏ ਹੋ, ਐਸ਼ਰ ਟਰੈਕਟਰ ਹੈ, ਪਰ ਨਾਮ ਬਹੁਤ ਸੋਹਣਾ ਰੱਖਿਆ ਡੇਵਿਡ ਬਰਾਊਨ।
ਹਾਂਜੀ, ਧੱਕ ਪਾਵਾਂਗੇ ਪੂਰੀ ਆਪਾਂ। ਜਦੋਂ ਪ੍ਰਧਾਨ ਜੀ ਦਾ ਆਪਾਂ ਨੂੰ ਹੁਕਮ ਆ ਗਿਆ ਜਿਹੇ ਜਿਹਾ, ਆਪਾਂ ਉਵੇਂ ਹੀ ਕਾਰਵਾਈ ਕਰਾਂਗੇ ਗਾਹਾਂ। ਪੱਟਾਂਗੇ, ਬੈਰੀਗੇਟ ਪੱਟਾਂਗੇ ਆਪਾਂ ਇਹਨਾਂ ਦੇ,
ਲੈ ਕੇ ਜਾਵਾਂਗੇ ਖਿੱਚ ਕੇ,
ਬੈਰੀਗੇਟ ਪੱਟ ਦੇਣੇ ਆਪਾਂ।
ਇਹਦੇ ਨਾਲ ਹੀ ਖਿੱਚ ਕੇ ਲੈ ਕੇ ਜਾਣੇ ਆ ਇਹ। ਆ ਜਿਹੜੇ ਬੈਰੀਕੇਡ ਆ, ਇਹਦੇ ਨਾਲ ਹੀ ਖਿੱਚ ਕੇ ਲੈ ਕੇ ਜਾਵਾਂਗੇ।
ਕਹਿਣ ਦਾ ਮਤਲਬ ਆਪਣੀਆਂ ਮੰਗਾਂ ਮਨਵਾ ਕੇ ਹੀ ਜਾਓਗੇ?
ਮੈਂ ਕਿਹਾ ਯਾਰ ਸਾਰਾ ਕੁਝ ਕਰਕੇ ਜਾਵਾਂਗੇ, ਖਾਲੀ ਹੱਥ ਬਣਾ ਕੇ ਮੋਦੀ ਤੋਂ ਬੱਸ ਕਰਾ ਕੇ, ਮੋਦੀ ਤੋਂ ਐ ਕਹਾ ਕੇ ਜਾਣਾ ਵੀ ਮੈਂ ਹਾਰ ਗਿਆ, ਤੁਸੀਂ ਜਿੱਤ ਗਏ, ਆਹ ਕਹਾ ਕੇ ਫੇਰ ਜਾਵਾਂਗੇ, ਨਹੀਂ ਜਾਂਦੇ ਨਹੀਂ।
ਇਹ ਮੰਗਾਂ ਤਾਂ ਬਾਈ ਪਹਿਲਾਂ ਵਾਲੀਆਂ ਹੀ ਸੀਗੀਆਂ ਇਹ, ਪਰ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ, ਉਹ ਅਧੂਰੀਆਂ ਪਈਆਂ ਨੇ।
ਹਾਂ, ਮੰਗਾ।
ਜਿਹੜੇ ਦੂਜੇ ਸੀਗੇ, ਆਪਾਂ ਤਾਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਇੱਥੇ ਆਓ, ਆਪਣੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਅਧੂਰੀਆਂ ਪਈਆਂ ਨੇ, ਉਹਨਾਂ ਨੂੰ ਆਪਾਂ ਪੂਰੀਆਂ ਕਰਾਈਏ।
ਕਹਿਣ ਦਾ ਮਤਲਬ ਤੁਹਾਡਾ ਇਹ ਹੈ ਕਿ ਜੋ ਪਿਛਲੀ ਅੰਦੋਲਨ 'ਚ ਗੱਲਾਂ ਰਹਿ ਗਈਆਂ ਸੀ ਮਨਾਉਣ ਵਾਲੀਆਂ, ਉਹ ਇਸ ਵਾਰ ਪੂਰੀਆਂ ਕਰਕੇ ਹੀ ਜਾਣੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ ਜੀ,
ਸੋ ਕੀ ਲੱਗਦਾ ਹੈ ਜੋ ਹਰਿਆਣਾ ਸਰਕਾਰ ਵੱਲੋਂ ਬਹੁਤ ਜੋ ਪੁਲਿਸ ਪ੍ਰਸ਼ਾਸਨ ਲਾਇਆ ਗਿਆ, ਕਿਤੇ ਨਾ ਕਿਤੇ ਧੱਕਾਸ਼ਾਹੀ ਤੁਹਾਨੂੰ ਲੱਗਦੀ ਹੈ ਇਸ ਚੀਜ਼ ਦੀ ਹੋ ਰਹੀ ਹੈ ਜੋ ਕਿਸਾਨਾਂ ਨਾਲ?
ਬਿਲਕੁਲ ਜੀ। ਬੰਬ ਸਿੱਟੇ ਜਾ ਰਹੇ ਨੇ, ਕਿੰਨੇ ਸਾਡੇ ਕਿਸਾਨ ਫੱਟੜ ਵੀ ਹੋ ਗਏ ਤੇ ਦੋ ਕਿਸਾਨ ਸਾਡੇ ਉਹਨਾਂ ਦੀ ਉਹ ਸ਼ਹੀਦੀ ਵੀ ਪਾ ਚੁੱਕੇ ਨੇ ਦੋ ਕਿਸਾਨ। ਇੱਕ ਤਾਂ ਕੱਲ੍ਹ ਹੀ ਪਾ ਕੇ ਹਟੇ ਨੇ, ਬਜ਼ੁਰਗ ਸੀਗੇ, ਉਹਨਾਂ ਦੀ ਡੈਥ ਹੋਈ ਆ। ਇੱਕ ਸ਼ੰਭੂ ਬਾਰਡਰ ਤੇ ਪਹਿਲਾਂ ਹੋਇਆ ਤੇ ਅੱਜ ਕੱਲ੍ਹ ਖਨੌਰੀ ਬਾਰਡਰ ਤੇ ਹੋਈ ਆ ਜੀ ਇੱਥੇ।
ਹਰਿਆਣਾ ਦੇ ਸੀਐਮ ਖੱਟਰ ਦਾ ਬਿਆਨ ਸਾਹਮਣੇ ਆਇਆ ਕਿ ਕਿਸਾਨਾਂ ਨੂੰ ਅਸੀਂ ਬਾਰਡਰ ਤੋਂ ਇਸ ਲਈ ਨਹੀਂ ਲੰਘਣ ਦੇ ਰਹੇ ਕਿਉਂਕਿ ਇਹਨਾਂ ਕੋਲ ਹਥਿਆਰ ਨੇ। ਤੁਹਾਨੂੰ ਕੀ ਲੱਗਦਾ?
ਇਹਦਾ ਪੰਜ ਮਿੰਟ
ਤੁਸੀਂ ਤੁਸੀਂ ਸਾਰਾ ਕੁਝ ਰਿਕਾਰਡ ਕਰ ਰਹੇ ਹੋ ਮੀਡੀਆ ਰਾਹੀਂ, ਤੁਹਾਨੂੰ ਵੀ ਪਤਾ ਵੀ ਨੌ ਕਿਸਾਨ ਕੋਈ ਇਹੋ ਜਿਹੀ ਮੂਵਮੈਂਟ ਨਹੀਂ ਕਰ ਰਹੇ ਤੇ ਸਰਕਾਰ ਸਾਡੇ ਤੇ ਬੰਬ ਵਰ੍ਹਾ ਰਹੀ ਆ ਤੇ ਗੋਲੀਆਂ ਚਲਾ ਰਹੀ ਆ। ਕਿੰਨੇ ਸਾਡੇ ਕਿਸਾਨ ਫੱਟੜ ਹੋ ਚੁੱਕੇ ਨੇ, ਤੁਹਾਨੂੰ ਵੀ ਪਤਾ, ਕਿਸੇ ਤੋਂ ਕੋਈ ਲੁਕੋ ਨਹੀਂ ਹੈਗਾ। ਸਾਡੇ ਕੋਲੇ ਇਹੋ ਜਿਹੀ ਕੋਈ ਚੀਜ਼ ਹੋਵੇ ਤਾਂ ਅਸੀਂ ਕੋਈ ਐਦਾਂ ਇਹੋ ਜਿਹਾ ਸਾਡਾ ਕੋਈ ਇਹੋ ਜਿਹੀ ਮੂਵਮੈਂਟ ਨਹੀਂ ਹੈਗੀ ਜਿਹੜਾ ਅਸੀਂ ਕਿਸੇ ਦਾ ਇਹਨਾਂ ਦਾ ਨੁਕਸਾਨ ਕੀਤਾ ਹੋਵੇ। ਸਾਰੇ ਜਿੰਨਾ ਵੀ ਮੀਡੀਆ, ਹਰ ਇੱਕ ਨੂੰ ਪਤਾ ਲੱਗ ਚੁੱਕਿਆ ਵੀ ਸਰਕਾਰ ਕਿੰਨਾ ਧੱਕਾ ਕਰ ਰਹੀ ਆ। ਕਿੰਨੇ ਬੰਬ ਤੁਹਾਡੇ ਸਾਹਮਣੇ ਵੀ ਦੇਖਿਆ, ਤੁਸੀਂ ਵੀ ਦੇਖਿਆ, ਸ਼ਰੇਆਮ ਗੋਲੀਆਂ ਵੀ ਚਲਾਈਆਂ ਨੇ, ਪੱਕੀਆਂ ਗੋਲੀਆਂ ਵੀ ਚਲਾਈਆਂ, ਰਾਈਫਲ ਦੀਆਂ ਗੋਲੀਆਂ ਵੀ ਮਿਲੀਆਂ ਨੇ, ਖੋਲ ਮਿਲੇ ਨੇ ਜਿਹੜੇ ਇਹਨਾਂ ਨੇ ਚਲਾਏ ਨੇ। ਵੀ ਆਪਾਂ ਮਿਲਾ ਕੁੱਲ ਮਿਲਾ ਕੇ ਦੇਖੀਏ ਤਾਂ ਸਰਕਾਰ ਆਪਣੇ ਨਾਲ ਧੱਕਾ ਹੀ ਕਰ ਰਹੀ ਹੈ ਕਿਸਾਨਾਂ ਨਾਲ।
ਇੱਕ ਪਾਸੇ ਸੀਐਮ ਖੱਟਰ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਨੂੰ ਜਾਨ ਵੀ ਦੇ ਸਕਦੇ ਹਾਂ, ਪਰ ਇੰਨਾ ਇਕੱਠ ਕਰਨ ਦੀ ਕੀ ਜ਼ਰੂਰਤ ਹੈ? ਕਿਸਾਨ ਆਪਣੇ ਜੋ ਕਿਸਾਨ ਨੇ ਉਹ ਆਪਣੇ ਨੁਮਾਇੰਦਿਆਂ ਨੂੰ ਭੇਜ ਕੇ ਸਰਕਾਰ ਨਾਲ ਗੱਲਬਾਤ ਕਰ ਰਹੇ ਕਰ ਵੀ ਰਹੇ ਨੇ ਤੇ ਕਰ ਵੀ ਸਕਦੇ ਨੇ, ਕਿ ਇੰਨਾ ਇਕੱਠ ਕਰਨ ਦੀ ਕੀ ਜ਼ਰੂਰਤ ਹੈ? ਸੀਐਮ ਖੱਟਰ ਦਾ ਇਹ ਇਹ ਵੀ ਕਹਿਣਾ ਸਾਹਮਣੇ ਆਇਆ।
ਜੇ ਸਾਡਾ ਇਕੱਠ ਹੋਊਗਾ ਤਾਂ ਹੀ ਅਸੀਂ ਆਪਦੀਆਂ ਮੰਗਾਂ ਰੱਖ ਸਕਦੇ ਹਾਂ। ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ ਆਪਦਾ ਪ੍ਰਦਰਸ਼ਨ ਨਹੀਂ ਕਰਾਂਗੇ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ, ਤੇ ਤਾਂ ਹੀ ਸਾਡੀਆਂ ਮੰਨਾਂ ਮੰਗਾਂ ਮੰਨੀਆਂ ਜਾਣਗੀਆਂ। ਜੇ ਅਸੀਂ ਇਕੱਠ ਕਰਕੇ ਸਰਕਾਰ ਨੂੰ ਉਹ ਚੀਜ਼ ਦਿਖਾਵਾਂਗੇ ਵੀ ਸਾਡੇ ਸਾਰੇ ਕਿਸਾਨ ਹੀ ਕੀ ਆਪਦੇ ਹੱਕਾਂ ਲਈ ਲੜ ਰਹੇ ਨੇ ਤੇ ਆਪਦੀਆਂ ਮੰਗਾਂ ਲਈ ਲੜ ਰਹੇ ਨੇ, ਉਹ ਕਹਿ ਰਹੇ ਨੇ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਰੇ ਕਿਸਾਨ ਹੀ ਹਜੂਮ ਦੇਖੋ ਤੁਸੀਂ, ਸਾਰਾ ਪੰਜਾਬ ਇਕੱਠਾ ਹੋਇਆ ਹੋਇਆ। ਉਧਰੋਂ ਹਰਿਆਣੇ ਵਾਲੇ ਵੀ ਵੀਰ ਸਾਡੇ ਕਿਸਾਨ ਭਾਈ ਸਾਰੇ ਇਕੱਠੇ ਹੋਏ ਹੋਏ ਨੇ, ਉਹਨਾਂ ਤੇ ਲਾਠੀ ਚਾਰਜ ਵੀ ਕੀਤਾ ਜਾ ਰਿਹਾ, ਬਹੁਤ ਤਸ਼ੱਦਦ ਕਰ ਰਹੀ ਆ ਖੱਟੜ ਸਰਕਾਰ, ਬਹੁਤ ਤਸ਼ੱਦਦ ਕਰ ਰਹੀ ਆ ਕਿਸਾਨਾਂ ਤੇ।
ਇੱਕ ਪਾਸੇ ਸੀਐਮ ਮਾਨ ਦਾ ਵੀ ਕਹਿਣਾ ਹੈ, ਪੰਜਾਬ ਦੇ ਸੀਐਮ ਮਾਨ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਨਹੀਂ ਵੀ ਕੰਮ ਦੀ ਨਹੀਂ ਬੰਦੀ ਨਹੀਂ ਕੰਮ ਦਾ ਤਾਂ ਸੀਐਮ ਮਾਨ ਤਾਂ ਜੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ। ਉਹ ਗਗਨ ਅਨਮੋਲ ਮਾਨ ਨੇ ਕਿਹਾ, ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦਵਾਵਾਂਗੇ, ਕਿੱਧਰ ਗਏ ਪੰਜ ਮਿੰਟ? ਉਹ ਪੰਜ ਮਿੰਟ ਹੀ ਨਹੀਂ ਆਏ, ਦੋ ਸਾਲ ਹੋ ਗਏ। ਤੇ ਬਾਕੀ ਜਿਹੜੇ ਆਹ ਬਾਰਡਰ ਦੀ ਗੱਲ ਆ, ਇਹਦਾ ਜਿੱਦੇ ਸਾਡੇ ਯੂਨੀਅਨ ਦੇ ਆਗੂਆਂ ਨੇ ਕਹਿਤਾ ਵੀ ਪੱਟ ਦੋ, ਇਹਦਾ ਪੰਜ ਮਿੰਟਾਂ 'ਚ ਪੱਟ ਦਾਂਗੇ। ਇਹਦਾ ਬਸ ਇੱਕ ਅਸੀਂ ਟਿਕੇ ਬੈਠੇ ਆ।
ਇਹਦਾ ਪਹਿਲਾਂ ਵੀ ਖਾਧੀਆਂ। ਸੋ ਇਹ ਸੀ ਕੁਝ ਨੌਜਵਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਅਸੀਂ ਕਿਸਾਨ ਸੋ ਇਹ ਸੀ ਕੁਝ ਨੌਜਵਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਆਪਣੇ ਕਿਸਾਨ ਆਗੂਆਂ ਦੀ ਕਹਿਣ ਦਾ ਇੰਤਜ਼ਾਰ ਕਰ ਰਹੇ ਹਾਂ, ਉਹਨਾਂ ਦੇ ਆਰਡਰ ਦਾ ਇੰਤਜ਼ਾਰ ਕਰ ਰਹੇ ਹਾਂ। ਇਹ ਬਾਰਡਰ ਤਾਂ ਅਸੀਂ ਕੁਝ ਹੀ ਦੇਰ ਜਾਂ ਕੁਝ ਹੀ ਘੰਟਿਆਂ ਵਿੱਚ ਪੱਟ ਕੇ ਸੁੱਟ ਦਾਂਗੇ।